ਇਹ ਨਾਮ ਉਸ ਵੇਲੇ ਸੁਰਖੀਆਂ 'ਚ ਆਇਆ ਜਦ ਬ੍ਰਿਟਿਸ਼ ਸਿਟੀਜ਼ਨ ਭਾਰਤੀ ਹਾਕੀ ਟੀਮ ਦੇ ਕਪਤਾਨ ਸਰਦਾਰ ਸਿੰਘ ਤੇ ਕੁਝ ਆਰੋਪ ਲਗਾਏ। ਪਰ ਇਸ ਨਾਮ ਦੀ ਪਹਿਚਾਨ ਇਹਨਾਂ ਆਰੋਪਾਂ ਤੱਕ ਹੀ ਸੀਮਤ ਨਹੀਂ ਹੈ। ਇਸ ਨਾਮ ਦੀ ਪਹਿਚਾਨ ਇਸ ਤੋਂ ਬਹੁਤ ਵੱਧ ਕੇ ਹੈ ਤੇ ਇਸੇ ਨਾਮ ਨਾਲ ਤੁਹਾਨੂੰ ਅੱਜ ਜਾਣੂ ਕਰਵਾਵਾਂਗੇ। ਤੁਸੀਂ ਇੱਕ ਬਹੁਤ ਸੈਂਸਿਟਿਵ ਦੌਰ ਚੋਂ ਗੁਜ਼ਰ ਰਹੇ ਹੋ, ਅਸੀਂ ਸਭ ਜਾਣਦੇ ਹਾਂ, ਪਰ ਇਸ ਸਭ ਤੋਂ ਪਹਿਲਾਂ ਕੌਣ ਹੈ, ਦੀ ਹੋਂਦ ਕੀ ਹੈ, ਉਹਦੇ ਬਾਰੇ ਅੱਜ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ England hockey, international hockey player, ਤਾਂ ਮੈਂ 2010 ਦੇ ਵਿੱਚ ਪਹਿਲੀ ਸਿੱਖ ਕੁੜੀ ਇੰਗਲੈਂਡ ਵੱਲੋਂ ਖੇਡ ਚੁੱਕੀ ਹਾਂ।
ਜਿਵੇਂ ਤੁਸੀਂ ਹੁਣੇ ਕਿਹਾ ਕਿ 2010 'ਚ ਇੰਗਲੈਂਡ ਨੂੰ ਰਿਪਰੈਜ਼ੈਂਟ ਕਰਨ ਵਾਲੇ ਤੁਸੀਂ ਪਹਿਲੇ ਸਿੱਖ ਲੜਕੀ ਬਣੇ ਸੀਗੇ ਜੂਨੀਅਰ ਹਾਕੀ ਦੇ ਵਿੱਚ, ਤਾਂ ਹਾਕੀ ਦੀ ਖੇਡ ਦੇ ਨਾਲ ਇਨ ਟੱਚ ਕਿਵੇਂ ਹੋਏ, ਇਸ ਗੇਮ ਨੂੰ ਕਿਵੇਂ ਅਡਾਪਟ ਕੀਤਾ, ਉਹਦੇ ਬਾਰੇ ਵੀ ਸਾਨੂੰ ਦੱਸੋ।
ਹਾਕੀ ਸਾਡੇ ਫੈਮਿਲੀ ਦੇ ਵਿੱਚ ਸਾਡੀ ਫੈਮਿਲੀ ਗੇਮ ਹੈ। ਜਿਹੜੇ ਮੇਰੇ ਗ੍ਰੈਂਡ ਪੇਰੈਂਟਸ ਨੇ, ਤਾਂ ਸਾਡੇ ਬਜ਼ੁਰਗ, ਉਹ ਸਾਰੇ ਹਾਕੀ ਦੇ ਗੇਮ ਤੋਂ ਮਤਲਬ ਬਚਪਨ ਤੋਂ ਖੇਡਦੇ ਨੇ। ਤਾਂ ਮੇਰੇ ਗ੍ਰੈਂਡ ਪੇਰੈਂਟਸ ਵੀ ਓਲੰਪਿਕਸ ਖੇਡ ਚੁੱਕੇ ਆ, ਨਾਲੇ ਮੇਰੇ ਫਾਦਰ ਵੀ ਇੰਟਰਨੈਸ਼ਨਲ ਹਾਕੀ ਪਲੇਅਰ, ਉਹ ਵੀ ਹਾਲੇ ਵੀ ਖੇਡਦੇ ਨੇ। ਹਾਂਜੀ, ਤਾਂ ਮੈਂ 5 ਸਾਲ ਦੀ ਸੀ ਜਦੋਂ ਮੈਂ ਪਹਿਲੀ ਵਾਰ ਹਾਕੀ ਸ਼ੁਰੂ ਕੀਤੀ ਸੀ। ਤਾਂ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਤਾਂ ਅਸੀਂ ਪਹੁੰਚ ਗਏ ਇੰਗਲੈਂਡ ਦੇ ਟੀਮ 'ਤੇ। ਹਾਲੇ ਟਾਈਮ ਸਾਡੇ ਕੋਲ ਹੈਗਾ ਹੈ, ਤਾਂ ਹੋਰ ਵੀ ਸਾਡੇ ਅਚੀਵਮੈਂਟਸ ਰਹਿੰਦੇ ਆ, ਪਰ ਖੇਡਦੇ ਆ ਬਸ।
ਹਾਕੀ ਦੀ ਗੇਮ ਦੇ ਨਾਲ ਜਿਵੇਂ ਤੁਸੀਂ ਦੱਸਿਆ ਕਿ ਪਰਿਵਾਰਕ ਤੌਰ 'ਤੇ ਹੀ ਸ਼ੁਰੂ ਤੋਂ ਜੁੜੇ ਹੋਏ ਸੀ, ਤਾਂ ਇਸ ਗੇਮ ਦੇ ਨਾਲ ਜਦੋਂ ਪਹਿਲੀ ਵਾਰ ਤੁਸੀਂ ਇਨ ਟੱਚ ਆਏ, ਜਦੋਂ ਪਹਿਲੀ ਵਾਰ ਹਾਕੀ ਸਟਿੱਕ ਚੱਕੀ, ਕੀ ਉਸ ਵੇਲੇ ਵੀ ਸੋਚ ਲਿਆ ਸੀ ਕਿ ਇੰਗਲੈਂਡ ਨੂੰ ਇੱਕ ਦਿਨ ਰਿਪਰੈਜ਼ੈਂਟ ਕਰਨਾ ਹੈ ਜਾਂ ਉਸ ਲੈਵਲ ਤੱਕ ਪਹੁੰਚਣਾ ਹੈ ਕਿ ਜਿੱਥੇ ਤੁਸੀਂ ਆਪਣੇ ਮੁਲਕ ਲਈ ਖੇਡ ਸਕੋ?
I think all giving the all credits to my parents, like ਉਹਨਾਂ ਨੇ ਮੈਨੂੰ ਓਪਰਚੁਨਿਟੀ ਦਿੱਤੀ ਹੈ। ਤਾਂ ਜਦੋਂ ਅਸੀਂ ਸ਼ੁਰੂ ਕੀਤਾ, ਵੈਸੇ ਅਸੀਂ ਫਨ ਲਈ ਖੇਡਦੇ ਸੀ। ਫਿਰ ਮੇਰੇ ਡੈਡੀ ਨੇ ਸਾਡੀ ਗੇਮ ਵੇਖ ਲਈ ਤਾਂ ਕਹਿੰਦੇ ਤੁਹਾਡੇ ਕੋਲ ਜ਼ਰੂਰ ਟੈਲੈਂਟ ਹੈਗਾ। ਤਾਂ ਧਿਆਨ ਗੇਮ 'ਚ ਹੀ ਰਿਹਾ, ਸਟੱਡੀ ਦੇ ਵਿੱਚ ਤਾਂ ਪੂਰੀਆਂ ਤਰੀਕਿਆਂ ਕਰਕੇ, ਟ੍ਰੇਨਿੰਗ ਕਰਕੇ ਅਸੀਂ ਜਿੱਥੇ ਅਸੀਂ ਹੁਣ ਪਹੁੰਚੇ ਹੋ, ਉਹਦੇ ਕਰਕੇ ਆ।
ਹਾਕੀ ਦੀ ਗੇਮ ਦੇ ਵਿੱਚ ਤੁਸੀਂ ਆਪਣੀਆਂ ਉਪਲਬਧੀਆਂ ਦੱਸ ਰਹੇ ਹੋ, ਪਰ ਹਾਕੀ ਦੇ ਨਾਲ ਨਾਲ ਕੀ ਸਟੱਡੀਜ਼ ਵਿੱਚ ਵੀ ਇੰਟਰਸਟ ਸੀ, ਪੜ੍ਹਾਈ ਲਿਖਾਈ ਕੀ ਕੁਛ ਕੀਤਾ ਉਹ ਵੀ ਦੱਸੋ।
ਸਾਡੀ ਫੈਮਿਲੀ ਉਹ ਐਜੂਕੇਸ਼ਨ ਦੇ ਬਾਰੇ ਬਹੁਤ ਜ਼ਿਆਦਾ ਇੰਪੋਰਟੈਂਟ ਕਹਿੰਦੇ ਨੇ, ਸੋਚਦੇ ਨੇ। ਤਾਂ ਅਸੀਂ ਪੜ੍ਹਾਈ ਵੀ ਕਰ ਰਹੇ ਹੋ ਤਾਂ ਖੇਡਦੇ ਵੀ ਹੋ, ਦੋਨੋਂ ਇਕੱਠੇ ਕਰਦੇ ਹੋ। ਤਾਂ ਹਾਂਜੀ, ਮੇਰੀ ਪੜ੍ਹਾਈ ਹਾਲੇ ਚੱਲ ਰਹੀ ਹੈ, ਮੈਂ ਸੈਕਿੰਡ ਈਅਰ ਆ ਲਫਬਰੋ ਯੂਨੀਵਰਸਿਟੀ। ਤਾਂ
ਇਹਦੇ ਵਿੱਚ ਜਿਵੇਂ ਤੁਸੀਂ ਫਿਜ਼ੀਓਥੈਰੇਪੀ ਦੀ ਪੜ੍ਹਾਈ ਦੀ ਹੁਣੇ ਗੱਲ ਕੀਤੀ, ਕਿਤੇ ਨਾ ਕਿਤੇ ਉਹਦੇ ਵਿੱਚ ਵੀ ਗੇਮਸ ਜੁੜੀਆਂ ਹੋਈਆਂ, ਕਿਉਂਕਿ ਫਿਜ਼ੀਓਥੈਰੇਪੀ ਕਿਹਾ ਜਾ ਸਕਦਾ ਇੱਕ ਤਰ੍ਹਾਂ ਨਾਲ ਬਾਡੀ ਨਾਲ, ਫਿਜ਼ੀਕ ਨਾਲ ਤੇ ਕਿਤੇ ਨਾ ਕਿਤੇ ਗੇਮਸ ਨਾਲ ਵੀ ਜੁੜੀ ਹੋਈ ਹੈ। ਤਾਂ ਕੀ ਇਹ ਵੀ ਸੋਚਿਆ ਜਾਂ ਇਹ ਵੀ ਕੋਈ ਪਲਾਨ ਰੱਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਸਪੋਰਟਸ ਦੇ ਨਾਲ ਹੀ ਫਿਜ਼ੀਓਥੈਰੇਪੀ ਰਿਲੇਟਡ ਕੋਈ ਆਪਣੇ ਆਪ ਨੂੰ ਏਮ ਰੱਖਿਆ ਹੋਇਆ ਹੋਵੇ?
I think physiotherapy the degree ਕਰਕੇ ਫਿਰ ਅੱਗੇ ਮੈਂ ਜਨਰਲ ਪ੍ਰੈਕਟੀਸ਼ਨਰ ਦੀ ਡਿਗਰੀ ਸੋਚ ਰਹੀ ਕਰਨ ਨੂੰ। ਤਾਂ ਹਾਂਜੀ, ਜ਼ਰੂਰ ਫਿਜ਼ੀਓਥੈਰੇਪੀ ਦਾ ਜ਼ਰੂਰੀ ਹੈ, ਮਤਲਬ ਗੇਮ ਦੇ ਨਾਲ। ਤਾਂ ਬਾਕੀ ਮੇਰੇ ਫਿਊਚਰ ਪਲਾਨ ਹੈ ਕਲੀਨਿਕ ਖੋਲ੍ਹਣ ਨੂੰ, ਸ਼ਾਇਦ ਇੰਡੀਆ ਖੋਲੂੰਗੀ ਮੈਂ, ਤਾਂ ਯੂਰਪ ਦੇ ਵਿੱਚ ਵੀ ਖੋਲੂੰਗੀ ਮੈਂ।
ਆਪਣੇ ਪਰਿਵਾਰ ਬਾਰੇ ਵੀ ਸਾਨੂੰ ਦੱਸੋ ਕਿ ਪਰਿਵਾਰ ਵਿੱਚ ਕੌਣ-ਕੌਣ ਹੈ, ਤੇ ਨਾਲ ਹੀ ਸਾਨੂੰ ਇਹ ਵੀ ਦੱਸੋ ਕਿ ਜਦੋਂ ਇਹ ਪੂਰਾ ਇੱਥੇ ਪੂਰਾ ਕੇਸ ਹੋਇਆ, ਪੂਰੇ ਜਿਹੜੇ ਇੱਕ ਸੈਂਸਿਟਿਵ ਦੌਰ 'ਚੋਂ ਤੁਸੀਂ ਗੁਜ਼ਰੇ, ਉਦੋਂ ਫੈਮਿਲੀ ਵੱਲੋਂ ਕਿਸ ਕਿਸਮ ਦਾ ਰਿਐਕਸ਼ਨ ਮਿਲਿਆ?
ਮੇਰੇ ਫੈਮਿਲੀ ਅੱਜ ਤੱਕ ਮੈਨੂੰ ਪੂਰੀ ਸਪੋਰਟ ਦਿੰਦੇ ਨੇ, because ਉਹਨਾਂ ਨੂੰ ਪਤਾ ਜਿਹੜੀ ਗੱਲ ਐਲੀਗੇਸ਼ਨਸ ਮੈਂ ਲਾਏ ਉਹ ਬਿਲਕੁਲ ਸਹੀ ਹੈ। ਤਾਂ ਮੇਰੇ ਪਰਿਵਾਰ ਵਿੱਚ ਮੇਰੇ ਡੈਡੀ ਹੈਗੇ ਨੇ, ਉਹ ਬਿਜ਼ਨਸਮੈਨ ਨੇ, ਤਾਂ ਇੰਟਰਨੈਸ਼ਨਲ ਹਾਕੀ ਪਲੇਅਰ। ਮੇਰੇ ਮੰਮੀ ਇੰਗਲਿਸ਼ ਦੀ ਟੀਚਰ ਹੈ ਹਾਈ ਸਕੂਲ ਦੇ ਵਿੱਚ। ਤਾਂ ਇੱਕ ਮੇਰੀ ਵੱਡੀ ਭੈਣ, ਤਾਂ ਦੋ ਛੋਟੇ ਭਰਾ, ਤਾਂ ਇੱਕ ਛੋਟੀ ਭੈਣ।
ਇਹ ਸਾਰੇ ਪਰਿਵਾਰਕ ਮੈਂਬਰ ਜਿਨ੍ਹਾਂ ਬਾਰੇ ਤੁਸੀਂ ਹੁਣੇ ਸਾਨੂੰ ਦੱਸਿਆ, ਇਹਨਾਂ ਦਾ ਫਸਟ ਰਿਐਕਸ਼ਨ ਜਦੋਂ ਇਹ ਪੂਰਾ ਕੇਸ ਹੋਇਆ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੇ ਪੂਰੀ ਸਪੋਰਟ ਕੀਤੀ, ਉਹ ਹੁਣ ਕੀ ਕਹਿੰਦੇ ਆ ਤੁਹਾਨੂੰ? ਜਦੋਂ ਤੁਹਾਡੇ ਨਾਲ ਇਸ ਪੂਰੇ ਮਾਮਲੇ 'ਚ ਉਹਨਾਂ ਦੀ ਗੱਲ ਹੁੰਦੀ ਹੋਏਗੀ, ਉਹਨਾਂ ਦਾ ਕੀ ਰਿਐਕਸ਼ਨ ਆਉਂਦਾ? ਉਹ ਕੀ ਕਿਸੇ ਵੇਲੇ ਤੁਹਾਨੂੰ ਲੱਗਦਾ ਕਿ ਜੋ ਹੋਇਆ ਉਹ ਗਲਤ ਹੋਇਆ, ਜਾਂ ਉਹਨਾਂ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ?
ਜਿਵੇਂ ਮੈਂ ਕਿਹਾ, ਮੇਰੀ ਪੂਰੀ ਫੈਮਿਲੀ ਦੀ ਸਪੋਰਟ ਮਿਲ ਰਹੀ ਹੈ, ਹਾਲੇ ਵੀ ਮੇਰੇ ਨਾਲ ਹੀ ਖੜ੍ਹੇ ਨੇ। ਵੈਸੇ ਟੋਪਿਕ ਬੜੀ ਸੈਂਸਿਟਿਵ ਹੈ, ਤਾਂ ਓਬਵੀਅਸਲੀ ਮੈਂ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ, ਤਾਂ ਮੰਮੀ ਡੈਡੀ ਵੀ ਬੜੇ ਪਰੇਸ਼ਾਨ ਨੇ, ਪਰ ਸਾਰੇ ਪਰਿਵਾਰ ਵੱਲੋਂ ਤਾਂ ਸਾਰੇ ਸੋਚਦੇ ਨੇ ਤਾਂ ਮੈਨੂੰ ਜਸਟਿਸ ਮਿਲੂਗਾ। ਪੂਰਾ ਵਿਸ਼ਵਾਸ ਹੈ ਇੰਡੀਅਨ ਲਾਅ 'ਤੇ, ਤਾਂ ਕੋਰਟ 'ਤੇ ਸਾਨੂੰ ਜ਼ਰੂਰ ਜਸਟਿਸ ਮਿਲੂਗਾ।
ਜਦੋਂ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਸੀ ਤਾਂ ਮੈਨੂੰ ਐਂ ਲੱਗ ਰਿਹਾ ਸੀ ਕਿ ਸ਼ਾਇਦ ਆਪਾਂ ਇਸ ਕੇਸ ਤੋਂ ਹਟ ਕੇ ਹੀ ਸਾਰੀਆਂ ਗੱਲਾਂ ਕਰਾਂਗੇ, ਪਰ ਕਿਉਂਕਿ ਹੁਣ ਗੱਲਬਾਤ ਉਸ ਦੀ ਚੱਲੀ ਪਈ ਹੈ ਤਾਂ ਇੱਕ ਇਹ ਵੀ ਸਾਨੂੰ ਜ਼ਰੂਰ ਦੱਸੋ ਕਿ ਇਸ ਪੂਰੇ ਮਾਮਲੇ 'ਚ ਹੁਣ ਅੱਗੇ ਤੁਸੀਂ ਕੀ ਸੋਚਿਆ?
ਹਾਲੇ ਤੱਕ ਮੈਂ SIT ਨੇ ਮੈਨੂੰ ਬੁਲਾਇਆ ਨਹੀਂ, ਪਰ ਜੋ ਮੇਰੇ ਐਲੀਗੇਸ਼ਨਸ ਹੈ ਮੈਂ ਉਹਦੇ ਉੱਤੇ ਜ਼ਰੂਰ ਮੈਂ ਖਰੀ ਹੈ। ਤਾਂ ਜੋ ਸਰਦਾਰ ਸਿੰਘ ਨੇ ਬੋਲਿਆ ਉਸ ਬਾਰੇ ਮੈਂ ਜ਼ਰੂਰ ਸਾਰਾ ਸੁਣਿਆ ਹੈ, ਤਾਂ ਉਹ ਬਿਲਕੁਲ ਗਲਤ ਹੈ, ਨਾਲੇ ਸਾਰਿਆਂ ਨੂੰ ਪਤਾ ਉਹ ਬਿਲਕੁਲ ਗਲਤ ਹੈ। ਤਾਂ ਮੈਂ ਹਾਲੇ ਕੁਛ ਦੱਸਣਾ ਨਹੀਂ ਚਾਹੁੰਦੀ, ਪਰ ਜੋ ਐਲੀਗੇਸ਼ਨਸ ਮੈਂ ਲਾਏ ਆ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਨੇ। ਤਾਂ ਦੇਖਦੇ ਆ ਜਦੋਂ SIT ਮੈਨੂੰ ਬੁਲਾਉਂਗੇ, ਉਸ ਤੋਂ ਬਾਅਦ ਫਿਰ ਆਨਸਰ ਮਿਲ ਜੂਗਾ।
ਜਦੋਂ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ SIT ਦੇ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਇਹਨਾਂ ਚੀਜ਼ਾਂ ਬਾਰੇ ਓਪਨਲੀ ਜਾਂ ਕਿਹਾ ਜਾ ਸਕਦਾ ਕਿ ਪਬਲਿਕਲੀ ਗੱਲ ਕਰਨ ਲਈ ਫਿਰ ਸਾਹਮਣੇ ਆਓਗੇ?
ਜ਼ਰੂਰ, ਜਦੋਂ SIT ਨੇ ਮੈਨੂੰ ਬੁਲਾ ਲਿਆ ਤਾਂ ਉਹ ਮੈਂ ਸਾਰੀ ਕਹਾਣੀ ਉਹਨੂੰ ਦੱਸਤੀ ਹੈ। ਮੈਨੂੰ ਆਨਸਰ ਮਿਲਣ ਤੋਂ ਬਾਅਦ ਫਿਰ ਮੈਂ ਅੱਗੇ ਗੱਲ ਕਰੂੰਗੀ, ਹਾਂਜੀ, ਮੇਰੇ ਵਕੀਲ ਦੇ ਨਾਲ।
ਇਸ ਪੂਰੇ ਮਾਮਲੇ 'ਚ ਤੁਹਾਡੇ ਲਈ ਕਿੰਨਾ ਟਫ ਰਿਹਾ?
ਤੁਹਾਡੇ ਖੁਦ ਦੇ ਲਈ ਐਜ਼ ਐਨ ਇੰਡੀਵਿਜੂਅਲ ਕਿੰਨਾ ਟਫ ਸੀ ਇਸ ਪੂਰੇ ਮਾਮਲੇ ਚੋਂ ਗੁਜ਼ਰਨਾ, ਇਸ ਪੂਰੇ ਮਾਮਲੇ ਦੇ ਵਿੱਚ, ਇਸ ਪੂਰੇ ਮਾਮਲੇ ਨੂੰ ਸਾਹਮਣੇ ਲੈ ਕੇ ਆਉਣਾ?
I think ਜਿਹੜੇ ਮੇਰੇ ਪਰਿਵਾਰ ਨੇ, ਉਹਨਾਂ ਨੇ ਹਮੇਸ਼ਾ ਹੀ ਸਾਨੂੰ ਸਿਖਾਇਆ ਤੁਸੀਂ ਜ਼ਰੂਰ ਸੱਚ ਬੋਲਣਾ। ਤਾਂ ਜੋ ਮੈਂ ਐਲੀਗੇਸ਼ਨਸ ਲਾਏ ਉਹ ਬਿਲਕੁਲ ਸੱਚ ਨੇ, ਮੈਨੂੰ ਪਤਾ, ਉਹਨਾਂ ਨੂੰ ਵੀ ਪਤਾ। ਤਾਂ ਜ਼ਰੂਰ ਸਭ ਨੂੰ ਪਤਾ ਇੰਡੀਵਿਜੂਅਲ ਦੇ ਵਾਸਤੇ ਟਫ ਹੀ ਹੋਊਗਾ। ਮੈਂ ਕਿਹਾ ਇਹ ਕੋਈ ਮਤਲਬ ਈਜ਼ੀ ਚੀਜ਼ ਨਹੀਂ ਹੈਗੀ ਮੂਹਰੇ ਆਉਣ ਨੂੰ, ਪਰ ਮੈਨੂੰ ਪੂਰਾ ਵਿਸ਼ਵਾਸ ਹੈ, ਮੈਂ ਕਹਿ ਚੁੱਕੀ ਵੀ ਹਾਂ ਔਰ ਜਸਟਿਸ ਜ਼ਰੂਰ ਮੈਨੂੰ ਮਿਲੂਗਾ।
ਜਿਵੇਂ ਆਪਣੀ ਜਿੱਥੋਂ ਗੱਲ ਸ਼ੁਰੂ ਹੋਈ ਸੀ ਕਿ ਹਾਕੀ ਤੁਸੀਂ ਖੇਡੀ, ਕੀ ਲੱਗਦਾ ਕਿ being a sports person, game ਦੇ ਨਾਲ ਜੁੜੇ ਹੋਣ ਕਰਕੇ ਵੀ ਤੁਹਾਨੂੰ ਕਿਤੇ ਨਾ ਕਿਤੇ ਇੱਕ ਐਕਸਟਰਾ ਮੋਟੀਵੇਸ਼ਨ ਜਾਂ ਐਕਸਟਰਾ ਹੌਸਲਾ ਮਿਲਿਆ ਕਿ ਸੱਚ ਲਈ ਲੜ ਸਕੋ, ਸੱਚ ਨੂੰ ਸਾਹਮਣੇ ਲਿਆਉਣ ਲਈ ਸਾਹਮਣੇ ਆ ਸਕੋ?
I think ਉਹ ਇਸ ਗੱਲ ਦੀ ਹੈ ਨਹੀਂ, ਜਿਹੜੀ ਗੱਲ ਗਲਤ ਹੈ ਉਹ ਗਲਤ ਹਮੇਸ਼ਾ ਗਲਤ ਹੀ ਰਹੂਗਾ। ਤਾਂ ਇਹ ਆ ਮੇਰੀ ਇੱਜ਼ਤ ਵਾਸਤੇ ਤਾਂ ਨਾਲੇ ਮੇਰੀ ਪਰਿਵਾਰ ਦੀ ਇੱਜ਼ਤ ਵਾਸਤੇ ਜ਼ਰੂਰ ਸਾਨੂੰ ਕੋਈ ਜਸਟਿਸ ਤਾਂ ਮਿਲਣਾ ਚਾਹੀਦਾ। ਐਂਡ ਜਿਹੜਾ ਬੰਦਾ ਗਲਤ ਹੈ ਉਹਨਾਂ ਨੂੰ ਲਾਈਕ ਸਜ਼ਾ ਹੋਣਾ ਚਾਹੀਦੀ।
ਇਸ ਸਭ ਵਿਚਾਲੇ ਹੁਣ ਤੁਹਾਡਾ ਫੋਕਸ ਕਿਸ ਚੀਜ਼ ਤੇ ਹੈ, ਉਹ ਵੀ ਸਾਨੂੰ ਦੱਸੋ। ਕਿ ਸਿਰਫ ਕੇਸ ਹੀ ਤੁਹਾਡਾ ਫੋਕਸ ਹੈ ਜਾਂ ਆਪਣੇ ਕਰੀਅਰ ਨੂੰ ਲੈ ਕੇ ਫੋਕਸਡ ਹੋ, ਜਾਂ ਕੀ ਅੱਗੇ ਏਮ ਕੀ ਰੱਖਿਆ ਹੋਇਆ?
ਪਹਿਲੇ ਨੰਬਰ 'ਤੇ ਤਾਂ ਹਮੇਸ਼ਾ ਹਾਕੀ ਤਾਂ ਮੇਰੀ ਪੜ੍ਹਾਈ ਹਮੇਸ਼ਾ ਹੀ ਹੈ। ਸਾਡੇ ਤਿਆਰੀ ਵੀ ਚੱਲ ਰਹੀ ਹੈ ਗੇਮ ਦੇ ਵਾਸਤੇ, ਨਾਲੇ ਸਾਡੀ ਪੜ੍ਹਾਈ ਦੀ ਐਗਜ਼ਾਮ ਵੀ ਚੱਲ ਰਹੇ ਨੇ। ਸ਼ੁਕਰ ਇੰਗਲੈਂਡ ਤੋਂ ਸਾਨੂੰ ਸਾਰੀ ਸਪੋਰਟ ਮਿਲ ਰਹੀ ਹੈ ਪਰਿਵਾਰ ਵੱਲੋਂ, ਨਾਲੇ ਯੂਨੀਵਰਸਿਟੀ ਤਾਂ ਟੀਮ ਵੱਲੋਂ। ਪਰ ਜੋ ਇਹ ਮਾਮਲਾ ਚੱਲ ਰਿਹਾ ਉਹ ਵੈਸੇ ਮੋਹਰੇ ਹੈਗਾ, ਸਾਈਡ 'ਤੇ ਹੈਗਾ, ਪਰ ਜ਼ਰੂਰ ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲੀ ਮੈਂ ਭੁੱਲ ਨਹੀਂ ਸਕਦੀ।
ਜਿਸ ਤਰ੍ਹਾਂ ਨਾਲ ਇਸ ਪੂਰੇ ਮਾਮਲੇ ਨੂੰ ਤੁਸੀਂ ਦੇਖ ਰਹੇ ਹੋ, ਜਿਹੜੇ ਦਰਸ਼ਕ ਹੈਗੇ ਆ ਜਾਂ ਜਿਹੜੇ ਤੁਹਾਡੇ ਜਾਣਨ ਵਾਲੇ ਹੈਗੇ ਆ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਜ਼ਰੀਏ, ਸਾਡੇ ਜ਼ਰੀਏ, ਕਿ ਉਹ ਇਸ ਪੂਰੇ ਮਾਮਲੇ ਨੂੰ ਕਿਵੇਂ ਵੇਖਣ ਜਾਂ ਆਪਣੀਆਂ ਡਾਟਰਸ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ ਕਿਸ ਕਿਸਮ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ, ਕੀ ਕੁਝ ਕਹਿਣਾ ਚਾਹੋਗੇ ਤੁਸੀਂ?
I think ਜਿਹੜੇ ਮੈਨੂੰ ਜਾਣਦੇ ਨੇ ਤਾਂ ਮੇਰਾ ਪਰਿਵਾਰ, ਫੈਮਿਲੀ ਤਾਂ ਇੰਗਲੈਂਡ ਦੇ ਵਿੱਚ, ਸਾਰੀ ਵਰਲਡ ਦੇ ਵਿੱਚ ਉਹਨਾਂ ਨੂੰ ਸਭ ਪਤਾ ਕੌਣ ਗਲਤ ਹੈ ਤਾਂ ਕੌਣ ਸਹੀ ਹੈ, ਤਾਂ ਉਹ ਮੇਰੇ ਨਾਲ ਖੜ੍ਹੇ ਨੇ। ਉਹਨਾਂ ਨੂੰ ਉਹ ਵੀ ਬੜੇ ਪਰੇਸ਼ਾਨ ਨੇ, ਉਹਨਾਂ ਨੂੰ ਵੀ ਬੜਾ ਫੀਲ ਹੋ ਰਿਹਾ because ਉਹ ਜਾਣਦੇ ਨੇ ਮੈਨੂੰ ਚੰਗੀ ਤਰ੍ਹਾਂ, ਤਾਂ ਉਹ ਬਸ ਵੀ ਖੜ੍ਹੇ, ਕਹਿੰਦੇ ਤੂੰ ਹੁਣ ਸਟੈਂਡ ਲਿਆ, ਤੂੰ ਸਟੈਂਡ 'ਤੇ ਰਹੀ ਬਸ।
ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਸ ਦੌਰ 'ਚੋਂ ਤੁਸੀਂ ਗੁਜ਼ਰੇ ਹੋ ਉਹਦੇ ਵਿੱਚ ਸੱਚ ਤੇ ਝੂਠ ਦਾ ਜੋ ਪੂਰਾ ਪ੍ਰੋਸੈਸ ਹੈਗਾ ਉਹ ਜਲਦੀ ਖਤਮ ਹੋਵੇ, ਸੱਚ ਸਾਹਮਣੇ ਆਵੇ ਦੁਨੀਆ ਦੇ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਸ ਪੂਰੇ ਮਾਮਲੇ 'ਚ ਤੁਹਾਨੂੰ ਇਨਸਾਫ ਜ਼ਰੂਰ ਮਿਲੇ। ਸਾਡੇ ਨਾਲ ਗੱਲ ਕਰਨ ਲਈ ਬਹੁਤ-ਬਹੁਤ ਸ਼ੁਕਰੀਆ।
Thank you ਭਾਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਇਸ ਤੇ ਕਹਿਣਾ ਹੈ ਕਿ ਚਾਹੇ ਜਿਹੜਾ ਪੂਰਾ ਇਹਨਾਂ ਦਾ ਮਾਮਲਾ ਹੈਗਾ ਹਜੇ ਚੱਲ ਰਿਹਾ, ਪਰ ਉਸ ਪੂਰੇ ਮਾਮਲੇ ਤੇ ਉਹਨਾਂ ਦੇ ਆਉਣ ਵਾਲੇ ਜੋ ਦਿਨ ਹੈਗੇ ਆ, ਜੋ ਉਹਨਾਂ ਦਾ ਲਾਈਨ ਆਫ ਐਕਸ਼ਨ ਰਹਿਣ ਵਾਲਾ, ਉਹਦੇ ਬਾਰੇ ਹਜੇ ਗੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਚਾਹੁੰਦੇ ਆ ਕਿ ਪਹਿਲਾਂ SIT ਦੇ ਸਾਹਮਣੇ ਉਹ ਆਪਣਾ ਕੇਸ ਰੱਖਣ, ਉਸ ਤੋਂ ਬਾਅਦ ਉਹ ਇਸ ਪੂਰੇ ਮਾਮਲੇ 'ਚ ਕੁਝ ਹੋਰ ਤੱਥਾਂ ਦੇ ਨਾਲ, ਕੁਝ ਹੋਰ ਪ੍ਰੂਫਸ ਦੇ ਨਾਲ ਮੀਡੀਆ ਅਤੇ ਦਰਸ਼ਕਾਂ ਦੇ ਸਾਹਮਣੇ ਜ਼ਰੂਰ ਆਉਣਗੇ। ਪਰ ਨਾਲ ਹੀ ਉਹਨਾਂ ਨੇ ਇੱਕ ਗੱਲ ਸਾਫ਼ ਤੌਰ ਤੇ ਜ਼ਰੂਰ ਕਹੀ ਕਿ ਜਿਸ ਸੱਚ ਲਈ, ਜੋ ਉਹਨਾਂ ਦਾ ਆਪਣਾ ਸੱਚ ਹੈ, ਉਹਦੇ ਲਈ ਜਿਸ ਲਈ ਉਹ ਖੜ੍ਹੇ, ਉਹਦੇ ਤੇ ਉਹ ਖੜ੍ਹੇ ਰਹਿਣਗੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਉਮੀਦ ਜਤਾਈ ਕਿ ਜਲਦ ਹੀ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਕੈਮਰਾ ਪਰਸਨ ਮੁਨੀਸ ਦੇ ਨਾਲ ਪ੍ਰਵੇਸ਼ ਸੰਧੂ, ABP news, Mohali.